ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਚੱਲੇ ਹਾਂ ਵਿਆਹ, ਕਿਉਂਕਿ ਬਹੁਤ ਜ਼ਿਆਦਾ ਕਾਹਲੀ ਦੇ ਵਿੱਚ ਤਿਆਰ ਹੋ ਕੇ ਜਾ ਰਹੇ ਹਾਂ। ਮੂਹਰੇ ਬਰਾਤ ਨਾਲ ਰਲਣਾ ਹੈ। ਆਨੰਦ ਕਾਰਜ ਜਿਹੜੇ ਹੈਗੇ ਅੱਜ ਹੀ ਕਰਵਾਉਣੇ ਆ। ਉਹ ਕਹਿੰਦੇ ਵੀ ਫਿਰ ਪਹਿਲਾਂ ਨਾਲ ਚੱਲੋ, ਫੋਨ ਆਈ ਜਾ ਰਹੇ ਨੇ ਦੁਬਾਰਾ ਵਾਰ-ਵਾਰ। ਤੇ ਹੁਣ ਸਾਨੂੰ ਹਰਸ ਰਸਤੇ 'ਚ ਬਰਾਤ ਦੇ ਨਾਲ ਰਲਾਂਗੇ, ਉੱਥੇ ਹਰਸ ਉਤਾਰ ਕੇ ਆਉਂਦਾ, ਹਰਸ ਅੱਜ ਜਾਂਦਾ ਨਹੀਂ ਹੈਗਾ।
ਇੱਧਰ ਯਾਰ ਕੋਈ ਸੜਕ ਪੱਟੀ ਤਾਂ ਨਹੀਂ ਹੋਣੀ ਰਾਹ 'ਚ? ਠੀਕ ਹੋਊ ਨਾ। ਰਣੀਕੇ, ਹਸਨਪੁਰ।
ਰਣੀਕੇ ਵੀ ਪੱਟੀਆਂ ਪਈਆਂ ਨੇ ਭਾਈ, ਪੁਲੀਆਂ ਪਾਲੀਆਂ ਜੇ ਦੇਖ ਕੇ ਜਾਇਓ। ਜਦੋਂ ਪਹਿਲਾਂ ਮਸਤੂਆਣਾ ਸਾਹਿਬ ਨੂੰ ਗਏ ਤੇ ਬਹੁਤ ਪੁਲੀਆਂ ਪੱਟੀਆਂ ਹੋਈਆਂ ਆਈਆਂ ਰਸਤੇ 'ਚ।
ਮੁੜਦਾ ਹੋਇਆ ਅੱਜ ਦੋ ਡੰਡੇ ਦੇ ਇੱਥੇ ਰਹਿ।
ਲਓ ਜੀ, ਆਪਾਂ ਘਰੋਂ ਚੱਲ ਪਏ ਸੀਗੇ, ਹੁਣ ਅਸੀਂ ਜਾ ਰਹੇ ਹਾਂ। ਮੈਂ ਜਾਕਟ ਪਾ ਲਈ ਸੀਗੀ ਕਿਉਂਕਿ ਠੰਡ ਹੈਗੀ ਆ ਸਵੇਰ ਦੀ, ਫਿਰ ਉੱਥੇ ਲਾਹ ਕੇ ਗੱਡੀ ਦੇ ਵਿੱਚ ਰੱਖ ਦਾਂਗੇ। ਤੇ ਕਿਉਂਕਿ ਜਲਦੀ ਜਾ ਰਹੇ ਹਾਂ ਹਨਾ, ਸਵੇਰੇ ਫਿਰ ਹਵਾ ਜਿਹੀ ਲੱਗ ਜਾਂਦੀ ਹੈ। ਫਸਲਾਂ ਦੇਖੋ ਕਿੰਨੀਆਂ ਵਧੀਆ ਲੱਗਦੀਆਂ ਨੇ, ਹਰੀਆਂ ਭਰੀਆਂ ਜਿਹੜੀਆਂ ਹੈਗੀਆਂ, ਬਹੁਤ ਸੋਹਣੀਆਂ ਕਣਕਾਂ ਹਨ। ਤੇ ਇੱਥੇ ਰਣੀਕੇ ਵਾਲਾ ਲੱਗਿਆ ਹੋਇਆ ਤੀ, ਰਣੀਕੇ ਤੇ ਬਾਦਸ਼ਾਹਪੁਰ ਵਾਲਾ ਫਾਟਕ ਲੱਗਿਆ ਪਿਆ ਤੀਗਾ ਜੀ। ਟ੍ਰੇਨ ਆ ਰਹੀ ਹੈ ਬਸ, ਤੇ ਆਪਾਂ ਹੁਣ ਜਾ ਕੇ ਮੂਹਰੇ ਹਨਾ ਰਲ ਜਾਂਗੇ ਨਾਲ। ਟ੍ਰੇਨ ਵੀ ਆ ਗਈ ਆ, ਦੋਨੇ ਪਾਸਿਓਂ ਜਿਹੜੀਆਂ ਹੈਗੀਆਂ ਟ੍ਰੇਨਾਂ ਆਉਣ ਦਾ ਟਾਈਮ ਸੀਗਾ। ਦੇਖੋ, ਇੱਧਰਲੀ ਵੀ ਲੰਘ ਗਈ ਹੁਣ। ਆਪਾਂ ਹੁਣ ਪਹੁੰਚ ਗਏ ਜੀ ਪੈਲਸ ਦੇ ਵਿੱਚ। ਫਿਰ ਆਪਾਂ ਆਨੰਦ ਕਾਰਜਾਂ ਤੇ ਗਏ ਨਹੀਂ ਹੈਗੇ, ਕਿਉਂਕਿ ਅਸੀਂ ਹੋਰ ਉਲਟ ਰਸਤਾ ਚਲੇ ਗਏ, ਫਿਰ ਵਾਪਸ ਆਉਣਾ ਪਿਆ। ਫਿਰ ਅਸੀਂ ਸਿੱਧਾ ਪੈਲਸ ਦੇ ਵਿੱਚ ਹੀ ਆ ਗਏ। ਜਦੋਂ ਨੂੰ ਫੋਨ ਕਰਿਆ, ਉਦੋਂ ਨੂੰ ਆਨੰਦ ਕਾਰਜ ਹੋ ਗਏ ਸੀਗੇ। ਆਪਾਂ ਫਿਰ ਸਿੱਧਾ ਪੈਲਸ 'ਚ ਹੀ ਪਹੁੰਚ ਗਏ, ਆਜ਼ਾਦ ਪੈਲਸ ਜਾਖਲ ਤੇ ਲਹਿਰੇ ਗਾਗੇ ਤੋਂ ਅੱਗੇ ਜਾ ਕੇ, ਕਿਉਂਕਿ ਕਾਫੀ ਰਾਹ ਸੀਗਾ ਨਾ। ਆਪਾਂ ਪਹੁੰਚ ਗਏ, ਹਜੇ ਬਰਾਤ ਪਹੁੰਚੀ ਨਹੀਂ ਹੈਗੀ, ਪਹੁੰਚਣ ਵਾਲੀ ਹੋਈ ਆ। ਅਸੀਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਪਹੁੰਚ ਗਏ। ਬਸ ਬਰਾਤ ਵੀ ਜਿਹੜੀ ਹੈਗੀ ਆ ਰਹੀ ਹੈ ਆਨੰਦ ਕਾਰਜ ਕਰਵਾ ਕੇ। ਬਾਕੀ ਰਿਸ਼ਤੇਦਾਰ ਆਪਣੇ ਉਰੇ ਪਹੁੰਚ ਰਹੇ ਨੇ ਹਨਾ, ਜਿਹੜੇ ਸਿੱਧੇ ਆ ਰਹੇ ਤੇ ਪੈਲਸ ਦੇ ਵਿੱਚ ਬਹੁਤ ਰਿਸ਼ਤੇਦਾਰ ਆ ਗਏ। ਮਿਲਦੇ ਹਾਂ ਆਪਾਂ। ਬਹੁਤ ਜ਼ਿਆਦਾ ਸੋਹਣੀ ਪੈਲਸ ਦੀ ਡੈਕੋਰੇਸ਼ਨ ਕੀਤੀ ਹੋਈ ਸੀਗੀ ਤੇ ਪੈਲਸ ਜਿਹੜਾ ਹੈਗਾ ਬਹੁਤ ਜ਼ਿਆਦਾ ਖੁੱਲ੍ਹਾ ਵੀ ਸੀਗਾ, ਬਹੁਤ ਜ਼ਿਆਦਾ ਖੁੱਲ੍ਹਾ ਸੀਗਾ, ਬਾਹਰ ਦਾ ਅਰੇਂਜਮੈਂਟ ਸੀਗਾ। ਲਓ ਜੀ, ਬਰਾਤ ਵੀ ਪਹੁੰਚ ਗਈ ਆਪਣੀ। ਦੇਖੋ ਹੁਣ ਮਿਲਣੀਆਂ ਵਗੈਰਾ ਹੋ ਰਹੀਆਂ ਨੇ। ਭੈਣ ਹੋਰੀ ਪਹੁੰਚ ਗਏ, ਸਾਡੇ ਮਾਮਾ ਜੀ ਦੀਆਂ ਨੂੰਹਾਂ ਨੇ।
ਲਓ ਜੀ, ਆ ਗਈ ਬਰਾਤ। ਅਸੀਂ ਤਾਂ ਪਹਿਲਾਂ ਖਾ ਪੀ ਲਿਆ। 2 ਘੰਟਿਆਂ ਦਾ ਰਸਤਾ ਸੀਗਾ, ਅਸੀਂ ਤਾਂ ਆਰਾਮ ਨਾਲ ਆਪਦਾ ਰੱਜ ਪੁੱਜ ਕੇ ਫ੍ਰੀ ਹੋ ਗਏ ਜਦੋਂ ਨੂੰ ਬਰਾਤ ਆਈ ਹੈ। ਹੁਣ ਅਜੇ ਮਿਲਣੀਆਂ ਕਰਾਉਂਦੇ ਚਲੋ, ਕਿਉਂਕਿ ਬਹੁਤ ਭੁੱਖ ਲੱਗੀ ਪਈ ਸੀ। ਇਹ ਇੱਧਰ ਦੀ ਆਏ ਨੇ ਜੀ, ਪਾਤੜਾਂ ਕਿਣੀ ਦੀ।
ਗੁਰਮੀਤ ਹੋਰਾਂ ਨੇ ਫੋਨ ਕਰਿਆ ਚੀਮੇ ਨੂੰ, ਉਹ ਵੀ ਪਾਤੜਾਂ ਕਨੀ ਆਏ ਨੇ, ਲੋਟ ਆ ਫਿਰ।
ਹਾਂ, ਇਹ ਪਸੌੜ ਵਾਲੇ ਕਹਿੰਦੇ ਅਸੀਂ ਪਾਤੜਾਂ ਕਿਣੀ ਦੀ ਆਏ।
ਠੀਕ ਆ, ਬਸ ਇਹ ਵੀ ਨੇੜੇ ਵੀ ਆ, ਨਹੀਂ ਬਾਟ ਤਾਂ ਹੁੰਨੀ ਆ ਇੱਕੋ ਜਿਹੀ ਦੀ ਆ, ਜਾਖਲ ਕਨੀ ਹੋ ਗਈ।
ਕਹਿੰਦੇ ਨੇੜੇ ਹੈਗਾ। ਮੈਂ ਲਹਿਰੇ ਗਾਗੇ ਵਿੱਚ ਦੀ ਲੰਘ ਕੇ ਆਈ ਸੀ, ਉੱਥੇ ਮੇਰੀ ਫਰੈਂਡ ਵੀ ਹੈ, ਜਿਹਨੂੰ ਪਤਾ ਲੱਗ ਗਿਆ ਤਾਂ ਮੇਰੇ ਨਾਲ ਉਹ ਲੜਾਈ ਵੀ ਕਰੂ। ਗੱਲ ਵੀ ਨਹੀਂ ਹੋਈ ਨੇ, ਮੈਂ ਉਹਨੂੰ ਉਰੇ ਹੀ ਬੁਲਾ ਲੈਂਦੀ ਪੈਲਸ ਵਿੱਚ। ਸਾਡਾ ਕਾਫੀ ਟਾਈਮ ਹੋ ਗਿਆ ਫੋਨ ਤੇ ਗੱਲ ਵੀ ਨਹੀਂ ਹੋਈ। ਵੈਸੇ ਕਹਿੰਦੇ ਰਹਿੰਦੀ ਆ ਮੈਂ ਉਹਨੂੰ ਵੀ ਆਵਾਂਗੇ ਆਵਾਂਗੇ, ਉਹ ਵੀ ਮੈਨੂੰ ਕਹਿੰਦੀ ਰਹਿੰਦੀ ਆ, ਆਈ ਨਹੀਂ। ਸੌਰੀ ਯਾਰ, ਹੁਣ ਮੈਂ ਮੁੜ ਕੇ ਜਾ ਰਹੀ ਹਾਂ, ਫਿਰ ਕਦੇ ਮਿਲਣ ਆਉਂਗੀ।
ਬਲੌਗ 'ਚ ਸੌਰੀ ਮੰਗ ਰਹੇ ਆ।
ਲਓ ਜੀ, ਮਿਲਣੀਆਂ ਹੋ ਰਹੀਆਂ ਨੇ ਇੱਧਰ ਸਾਰਿਆਂ ਦੀਆਂ, ਜਿੱਦਾਂ ਕਿ ਹਨਾ ਰਿਵਾਜ ਹੁੰਦੇ ਆ ਮਾਮੇ, ਫੁੱਫੜਾਂ, ਮਾਸੜਾਂ ਦੀਆਂ ਹਨਾ, ਤੇ ਕੁੜੀ ਦੇ ਮਾਂ-ਬਾਪ ਦੀਆਂ, ਸਾਰਿਆਂ ਦੀਆਂ ਜਿੱਦਾਂ ਕਿ ਮਿਲਣੀਆਂ ਹੁੰਦੀਆਂ ਹਨਾ ਸਾਰੇ ਰਿਸ਼ਤੇਦਾਰਾਂ ਦੀਆਂ, ਤੇ ਇੱਥੇ ਮਿਲਣੀਆਂ ਹੋ ਰਹੀਆਂ ਨੇ। ਸਾਡੇ ਭੈਣ ਖੜੇ ਆ ਸਾਹਮਣੇ ਫੁਲਕਾਰੀ ਵਾਲੇ, ਜਿਹਦੇ ਮੁੰਡੇ ਦਾ ਵਿਆਹ ਹੈ। ਬੇਟਾ ਸਾਡਾ ਆਇਆ ਹੋਇਆ ਆਸਟ੍ਰੇਲੀਆ ਤੋਂ। ਇੱਧਰ ਸਾਡੇ ਭੈਣ ਦੀ ਵੀ ਮਿਲਣੀ ਹੋ ਰਹੀ ਹੈ, ਕਿਉਂਕਿ ਹਨਾ ਜਿਵੇਂ ਦੇ ਰਿਵਾਜ ਚੱਲਦੇ ਆ ਹਨਾ, ਉਵੇਂ ਦਾ ਸਾਰਾ ਪਿੰਡਾਂ ਦੇ ਰੀਤੀ ਰਿਵਾਜ ਚੱਲਦੇ ਆ ਉੱਦਾਂ ਉੱਦਾਂ। ਤੇ ਸਾਰੇ ਜਾਣੇ ਫੋਟੋ ਵੀ ਕਰਵਾ ਰਹੇ ਆ। ਮੈਂ ਵੀ ਭੈਣ ਨੂੰ ਹੁਣੀ ਮਿਲੀ ਆ। ਮਿਲਦੇ ਆ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ, ਵੀਰ ਜੀ ਹੋਰੀਆਂ ਨੂੰ। ਵਿਆਹ ਜਿਹੜਾ ਹੈਗਾ ਜੀ, ਸਾਡੇ ਮਾਮਾ ਜੀ ਦੇ ਦੋਹਤੇ ਦਾ ਵਿਆਹ ਹੈ ਹਨਾ। ਪਹਿਲਾਂ ਵੀ ਤੁਸੀਂ ਜਿਹੜੇ ਹੈਗੇ ਆਪਣੇ ਬਲੌਗ ਦੇਖ ਚੁੱਕੇ ਹੋ। ਇੱਥੇ ਆਨੰਦ ਕਾਰਜ ਕਰਾ ਕੇ ਹਨਾ ਜਿਹੜਾ ਹੈਗਾ ਕੁੜੀ ਨੂੰ ਅੰਦਰ ਲਿਜਾ ਰਹੇ ਨੇ। ਹੁਣ ਬਸ ਰਿਬਨ ਕਟਾਈ ਹੋਊਗੀ ਇੱਥੇ।
ਉੱਧਰ ਜਾ, ਦੂਰ ਨਾ ਜਾਈਂ, ਚੱਕ ਕੇ ਲੈ ਜੂ ਕੋਈ। ਲੈ ਜੂਸ ਬਿੰਦ ਕਮਾ ਦੇ, ਕਹਿੰਦਾ ਜੂਸ ਬਿੰਦ।
ਅਸੀਂ ਫੁੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਨੇੜੇ ਨਹੀਂ, ਮੈਂ ਕਿਹਾ ਆਈਆਂ ਕਰਦਾ ਏ, ਵਿਹੜਾ welcome welcome ਕਰਦਾ ਏ, ਵਿਹੜਾ welcome.
ਨੱਚ ਲਓ, ਐਂ ਤਾਂ ਕਰੋ ਮਾੜਾ ਜਿਹਾ।
ਅਸੀਂ ਖੋਲ ਕੇ
ਸ਼ਰੇਆਮ ਹੀ ਦੇਵਾਂਗੇ। ਆਹ ਦੇਖ, ਮੈਂ ਦਿਖਾ ਦਿੰਨਾ, ਮੈਂ ਚੀਟਿੰਗ ਨਹੀਂ ਕਰਦਾ, ਦੇਖੋ।
ਨਾ, ਇਹ ਹੈ ਨਾ, ਸਾਰੇ
ਹੈ। ਨਾ, ਨਾ, ਕੈਂਚੀ ਸ਼ੋ ਕਰੋ।
ਕੈਂਚੀ ਵੀ ਮਿਲੂਗੀ।
ਨਾ, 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 ਪਹਿਲਾਂ ਸ਼ੋ। ਓਏ ਹੋਏ ਹੋਏ ਹੋਏ, 51,000।
ਓ ਮਾਈ ਗੌਡ,
ਆਹੋ, ਆਹੋ।
ਇਹ ਤਾਂ ਜ਼ਿਆਦਾ ਨਹੀਂ ਹੋ ਗਿਆ?
ਦਿਲ ਕਮਜ਼ੋਰ ਨੀ, ਰੱਖੇ ਨੋਟ ਤਾਣ ਕੇ, ਜਿਹਦਾ ਦਿਲ ਕਮਜ਼ੋਰ ਨੀ।
ਬੱਬਰ ਸ਼ੇਰ ਹੋਇਆ ਕਿ ਆਪਣੇ ਮਾਂ-ਬਾਪ ਦੀਆਂ ਕੁੱਲਾਂ ਹੀ ਤਾਰ ਗਿਆ। ਸੋ ਅੱਜ ਮੂਸਾ ਪਿੰਡ ਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਿੱਧੂ ਉਸ ਪਿੰਡ ਦਾ ਬੱਚਾ। ਬਹੁਤ ਮਿਹਰਬਾਨੀ ਹੈ ਤੁਹਾਡੀਆਂ ਸਾਰਿਆਂ ਦੀ। ਗੱਲ ਕਰਾਂ ਅਗਲੀ।
ਇੱਥੇ ਸਾਰੇ ਜਾਣੇ ਜਿਹੜੇ ਹੈਗੇ, ਅਸੀਂ ਬਹੁਤ ਜ਼ਿਆਦਾ ਫੋਟੋਆਂ ਵੀ ਕਰਵਾਈਆਂ, ਕਿਉਂਕਿ ਸਾਰੇ ਜਾਣੇ ਤਿਆਰ ਹੋਏ ਹੁੰਦੇ ਆ ਨਾ, ਜਦੋਂ ਕਿਤੇ ਮਿਲਦੇ ਆ, ਐਂ ਹੁੰਦਾ ਵੀ ਚਲੋ ਸਾਰੇ ਜਾਣੇ ਇਕੱਠੇ ਹੋ ਕੇ ਫੋਟੋਆਂ ਵਗੈਰਾ ਕਰਵਾਈਆਂ ਬਹੁਤ ਜ਼ਿਆਦੇ, ਕਿਉਂਕਿ ਆਨੰਦ ਕਾਰਜ ਹੋਏ ਹੋਏ ਸੀਗੇ, ਹਜੇ ਉਹ ਤਿਆਰ ਹੋ ਰਹੇ ਨੇ। ਫਿਰ ਜਿਹੜਾ ਹੈਗਾ ਸ਼ਗਨ ਤੇ ਬਿਠਾ ਲੈਣਾ ਬਾਰਨੇ ਤੇ। ਜਲਦੀ ਜਲਦੀ ਜਿਹੜਾ ਹੈਗਾ ਆਨੰਦ ਕਾਰਜ ਦਾ ਵੀ ਨਿਬੜ ਗਿਆ ਜੀ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਹਾਂ, ਸਤਿ ਸ੍ਰੀ ਅਕਾਲ ਭਾਬੀ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਇੱਥੇ ਸਾਡੀ ਮਾਸੀ ਜੀ ਦਾ ਪਰਿਵਾਰ ਵੀ ਪਹੁੰਚ ਗਿਆ ਜੀ। ਮੈਂ ਉਹਨਾਂ ਨੂੰ ਹੀ ਮਿਲਣ ਆਈ ਹਾਂ। ਉਹ ਚਾਹ ਪੀ ਰਹੇ ਸੀਗੇ ਅੰਦਰ, ਥੋੜ੍ਹਾ ਜਿਹਾ ਲੇਟ ਹੀ ਪਹੁੰਚੇ ਆ। ਤੇ ਭੈਣ ਹੋਰੀਆਂ, ਮਾਸੀ ਜੀ ਦੀਆਂ ਬੇਟੀਆਂ ਔਰ ਨੂੰਹਾਂ, ਸਾਡੇ ਮਾਸੀ ਜੀ ਆਉਂਦੇ ਆ। ਤੇ ਹੁਣ ਆਪਾਂ ਬਾਹਰ ਬੈਠਦੇ ਹਾਂ, ਸਾਰੇ ਜਾਣੇ ਦੇਖਦੇ ਹਾਂ ਪ੍ਰੋਗਰਾਮ। ਤੁਸੀਂ ਵੀ ਵਲੌਗ ਨੂੰ ਇੰਜੋਏ ਕਰਿਓ ਜੀ, ਨਾਲੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ।
ਲਓ ਜੀ, ਹੁਣ ਇੱਥੇ ਸਾਰੇ ਰਿਸ਼ਤੇਦਾਰ ਜਿਹੜੇ ਹੈਗੇ ਇਕੱਠੇ ਹੋ ਗਏ ਸੀਗੇ। ਆਪਾਂ ਹੁਣ ਜਿਹੜਾ ਹੈਗਾ ਸ਼ਗਨ ਦੇ ਲਈ ਹੈ ਨਾ, ਬਾਰਨੇ ਦੇ ਲਈ ਉੱਥੇ ਲੈ ਕੇ ਜਾਵਾਂਗੇ ਨਵੀਂ ਵਿਆਹੀ ਜੋੜੀ ਨੂੰ। ਤੇ ਦੇਖੋ, ਜਿਵੇਂ ਕੁੜੀਆਂ ਹਨਾ ਫੁਲਕਾਰੀ ਵਗੈਰਾ ਤਾਣ ਕੇ ਹਨਾ ਜਿਵੇਂ ਲੈ ਕੇ ਜਾਂਦੇ ਆ, ਨਾਲ ਨਾਲ ਜਾਣਗੀਆਂ ਕੁੜੀਆਂ ਵੀ ਨੱਚਦੀਆਂ। ਆਹ ਦੇਖੋ, ਪਰਿਵਾਰ ਜਿਹੜਾ ਹੈਗਾ ਬਹੁਤ ਵਧੀਆ ਪਰਿਵਾਰ ਹੈ ਭੈਣ ਕਾ ਵੀ, ਸਾਡੇ ਰਿਸ਼ਤੇਦਾਰ ਵੀ ਜਿਹੜੇ ਹੈਗੇ ਸਾਰੇ ਬਹੁਤ ਵਧੀਆ ਜੀ। ਤੇ ਸਾਰੇ ਜਿਹੜੇ ਹੱਸਮੁਖ ਜਿਹੇ ਆ, ਮਤਲਬ ਕਿ ਬਹੁਤ ਵਧੀਆ ਪਰਿਵਾਰ ਹੈਗਾ ਆ।
ਅੱਜ ਦੇ ਖੂਬਸੂਰਤ ਪਲਾਂ ਦਾ ਸ਼ਿੰਗਾਰ ਦੂਲ੍ਹੇ ਰਾਜਾ ਦੁਲਹਨ ਸਾਹਿਬਾਨ ਦੀ ਐਂਟਰੀ ਹੋ ਰਹੀ ਹੈ। ਸੋ ਕੁਝ ਹੀ ਸਮੇਂ ਬਾਅਦ ਤੁਹਾਡੇ ਨਜ਼ਰ ਹੋ ਜਾਏਗੀ। ਬਹੁਤ ਮਿਹਰਬਾਨੀ।